ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ JB UPDATE. ਠੀਕ ਹੈ ਜੀ, JB UPDATE ਦੇ ਵਿੱਚ ਤੁਹਾਡਾ ਸਵਾਗਤ ਕਰਨੇ ਆ। ਠੀਕ ਹੈ, ਤਾਂ ਤੁਸੀਂ ਸਿਲੇਬਸ ਤਾਂ ਦੇਖ ਲਿਆ ਹੋਣਾ ਦਸਵੀਂ ਸ਼੍ਰੇਣੀ ਦਾ। ਠੀਕ ਹੈ ਜੀ, ਨੌਵੀਂ ਵਾਲਿਆਂ ਦਾ ਵੀ ਸਵਾਗਤ ਹੈ, ਜਿਹੜੇ ਨੌਵੀਂ ਦਸਵੀਂ ਹੋਏ ਨੇ, ਦਸਵੀਂ 'ਚ ਹੋਏ ਨੇ, ਤੇ ਨੌਵੀਂ ਦਾ ਰਿਜ਼ਲਟ ਤੁਹਾਡਾ ਕਿਵੇਂ ਆਇਆ ਉਹ ਦੱਸ ਦਿਓ ਸਾਨੂੰ, ਠੀਕ ਹੈ, ਕਮੈਂਟ 'ਚ। ਹਾਂ, ਤਾਂ ਕਰਨੇ ਆਪਾਂ ਸ਼ੁਰੂ। ਤੇ ਪਾਠ ਹੈਗਾ ਇਹ ਪਹਿਲਾ ਭੂਗੋਲ ਦਾ। ਪਾਠ ਦਾ ਨਾਮ ਹੈ ਕਿ ਸੋਮੇ ਅਤੇ ਵਿਕਾਸ। ਠੀਕ ਹੈ ਜੀ, ਭੂਗੋਲ ਦਾ ਪਾਠ ਹੈ, ਸਮਾਜਿਕ ਵਿਗਿਆਨ ਦਾ। ਆਪਾਂ ਇਹ ਪ੍ਰਸ਼ਨ ਕਰਨੇ ਆ ਪਹਿਲਾਂ। ਠੀਕ ਹੈ ਜੀ, ਹਾਂਜੀ, ਇਹ ਪ੍ਰਸ਼ਨ ਆ ਗਏ, ਵੇਖੋ ਬਹੁ ਚੋਣਵੇਂ ਪ੍ਰਸ਼ਨ ਨੇ। ਠੀਕ ਹੈ, ਇਹ ਵੀ ਬਹੁਤ ਜ਼ਰੂਰੀ ਨੇ। ਆਪਾਂ ਤੁਹਾਨੂੰ ਇਹਨਾਂ ਇਹ ਕਰਾ ਦਿੰਦੇ ਹਾਂ ਕਿ ਕੱਚਾ ਲੋਹਾ ਹੇਠ ਲਿਖਿਆਂ ਵਿੱਚੋਂ ਕਿਸ ਪ੍ਰਕਾਰ ਦਾ ਸੋਮਾ ਹੈ। ਠੀਕ ਹੈ ਜੀ, ਉੱਤਰ ਇਹਦਾ ਹੈਗਾ ਕਿ ਨਾ ਨਵਿਆਉਣ ਯੋਗ। ਹਾਂਜੀ, ਇਹ ਇਹਦਾ ਉੱਤਰ ਆ ਗਿਆ। ਠੀਕ ਹੈ ਜੀ, ਹਾਂਜੀ, ਆਪਾਂ ਅੱਗੇ ਦੇਖਦੇ ਹਾਂ ਦੂਜਾ ਪ੍ਰਸ਼ਨ। ਦੂਜਾ ਪ੍ਰਸ਼ਨ ਹੈ, ਜਵਾਰੀ ਊਰਜਾ ਨੂੰ ਕਿਹੜੇ ਸੋਮੇ ਦੀ ਕਿਸਮ ਮੰਨਿਆ ਜਾਵੇਗਾ? ਹਾਂਜੀ, ਇਹਦਾ ਉੱਤਰ ਹੈਗਾ ਮੁੜ ਨਵਿਆਉਣਯੋਗ। ਠੀਕ ਹੈ ਜੀ, ਤੀਜਾ ਪ੍ਰਸ਼ਨ ਹੈ, ਪੰਜਾਬ ਵਿੱਚ ਜ਼ਮੀਨ ਦੇ ਬੰਜਰ ਹੋਣ ਦਾ ਮੁੱਖ ਕਾਰਨ ਕੀ ਹੈ? ਹਾਂਜੀ, ਇਸ ਤੀਜੇ ਪ੍ਰਸ਼ਨ ਦਾ ਉੱਤਰ ਹੈ ਜ਼ਰੂਰਤ ਤੋਂ ਜ਼ਿਆਦਾ ਸਿੰਚਾਈ। ਠੀਕ ਹੈ, ਤਾਂ ਹੀ ਬੰ ਬੰਜਰ ਹੁੰਦੀ ਹੈ ਜ਼ਮੀਨ ਜੇ ਜ਼ਿਆਦਾ ਸਿੰਚਾਈ ਦਿੰਦੇ ਨੇ। ਇਹ ਪੰਜਾਬ 'ਚ ਇਹਦਾ ਕਾਰਨ ਹੈ। ਠੀਕ ਹੈ, ਬਾਕੀ ਰਾਜਾਂ 'ਚ ਅਲੱਗ ਕਾਰਨ ਹੁੰਦਾ ਕਿ ਸਿੰਚਾਈ ਘੱਟ ਹੁੰਦੀ ਹੈ, ਪਰ ਆਪਣੇ ਪੰਜਾਬ 'ਚ ਸਿੰਚਾਈ ਵੱਧ ਹੋਣ ਕਾਰਨ ਜ਼ਮੀਨ ਬੰਜਰ ਹੁੰਦੀ ਹੈ। ਠੀਕ ਹੈ ਜੀ, ਇਸ ਤੋਂ ਅੱਗੇ ਇਹ ਦੇਖੋ ਸੱਸਾ, ਚੌਥਾ ਪ੍ਰਸ਼ਨ, ਪੰਜਾਬ ਵਿੱਚ ਜ਼ਿਆਦਾਤਰ ਕਿਸ ਕਿਸਮ ਦੀ ਆਫਤ ਆਉਂਦੀ ਹੈ? ਹਾਂਜੀ, ਹੜ੍ਹ ਆਉਂਦੇ ਨੇ। ਠੀਕ ਹੈ, ਤੁਸੀਂ ਦੇਖਦੇ ਹੀ ਹੋਣੇ। ਤੇ ਹਾਂਜੀ, ਪੰਜਵਾਂ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੇ ਰਾਜ ਵਿੱਚ ਪਹਾੜੀਨੁਮਾ ਖੇਤੀ ਕੀਤੀ ਜਾਂਦੀ ਹੈ? ਹਾਂਜੀ, ਉੱਤਰਾਖੰਡ 'ਚ ਇਹ ਖੇਤੀ ਕੀਤੀ ਜਾਂਦੀ ਹੈ। ਠੀਕ ਹੈ ਜੀ, ਹਾਂਜੀ, ਇਸ ਤੋਂ ਅੱਗੇ ਹੈਗਾ ਆਪਣਾ ਇਹ, ਹਾਂਜੀ, ਕੱਕਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੇ ਕਿਹੜੇ ਇਲਾਕੇ ਵਿੱਚ ਕਾਲੀ ਮਿੱਟੀ ਪਾਈ ਜਾਂਦੀ ਹੈ? ਹਾਂਜੀ, ਕਿਹੜੇ ਇਲਾਕੇ ਵਿੱਚ ਕਾਲੀ ਮਿੱਟੀ ਪਾਈ ਜਾਂਦੀ ਹੈ? ਉਹ ਹੈ ਆਪਣਾ ਗੁਜਰਾਤ। ਠੀਕ ਹੈ ਜੀ, ਗੁਜਰਾਤ। ਇਸ ਤੋਂ ਅੱਗੇ ਆ ਗਿਆ ਖੱਖਾ ਪ੍ਰਸ਼ਨ, ਖੇਤਰ ਖੇਤਰ ਉਪਭੋਗ ਤੇ ਸਥਾਨਾਂ ਦੀ ਅਨੁਵਾਹ ਵਰਤੋਂ ਕਾਰਨ। ਹਾਂਜੀ, ਇਸ ਖਾਲੀ ਥਾਵਾਂ 'ਚ ਆਪਾਂ ਵੇਖਦੇ ਹਾਂ ਕਿ ਕੀ ਆਵੇਗਾ। ਹਾਂਜੀ, ਇਹ ਚਾਰ ਆਪਸ਼ਨਾਂ ਨੇ, ਇਸ ਦਾ ਉੱਤਰ ਹੈਗਾ ਆਪਣੇ ਕੋਲ ਪਹਿਲਾ ਪਹਿਲਾ ਉੱਤਰ ਹੈ।
ਹਾਂਜੀ, ਇਹ ਉੱਤਰ ਰਿਹਾ ਇਹਦਾ ਸਮਾ ਸਮਾਜੀ, ਆਰਥਿਕ ਤੇ ਵਾਤਾਵਰਣੀ ਔਕੜਾਂ ਉਤਪੰਨ ਹੁੰਦੀਆਂ ਹਨ। ਠੀਕ ਹੈ ਜੀ। ਅੱਗੇ ਗੱਗਾ, ਕਾਸ਼ਤਕਾਰੀ ਲਈ ਅਯੋਗ ਹੋਈ ਜ਼ਮੀਨ ਨੂੰ ਕੀ ਆਖਿਆ ਜਾਂਦਾ ਹੈ? ਉਹਨੂੰ ਕਿਹਾ ਜਾਂਦਾ ਕਿ ਬੰਜਰ ਭੂਮੀ। ਜਿਹੜੀ ਕਾਸ਼ਤਕਾਰੀ ਲਈ ਅਯੋਗ ਹੋਈ ਜ਼ਮੀਨ ਨੂੰ ਬੰਜਰ ਭੂਮੀ ਕਿਹਾ ਜਾਂਦਾ ਹੈ। ਇਸ ਤੋਂ ਆਪਾਂ ਅੱਗੇ ਦੇਖਦੇ ਹਾਂ। ਹਾਂਜੀ, ਘੱਗਾ, ਚਰਨੋਬਿਲ ਪਰਮਾਣੂ ਕਾਂਡ ਕਿੱਥੇ ਵਾਪਰਿਆ ਸੀ? ਉਹ ਵਾਪਰਿਆ ਸੀ ਯੂਕਰੇਨ। ਠੀਕ ਹੈ ਜੀ। ਇਹਨੇ ਰਸ਼ੀਆ ਤੇ ਯੂਕਰੇਨ ਵਿੱਚ ਪਿੱਛੇ ਜਿਹੀ ਵਾਰ ਹੋਈ ਸੀ ਦੋ ਹਜ਼ਾਰ ਬਾਈ ਵਿੱਚ। ਠੀਕ ਹੈ, ਜਿਹਦਾ ਉੱਤਰ ਆ ਗਿਆ ਯੂਕਰੇਨ। ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਨੇ, ਬਹੁ ਵਿਕਲਪੀ ਪ੍ਰਸ਼ਨ। ਠੀਕ ਹੈ, ਇਹ ਤੁਹਾਡੇ ਐਗਜ਼ਾਮ 'ਚ ਇੱਕ ਇੱਕ ਜਾਂ ਫਿਰ ਦੋ ਨੰਬਰਾਂ ਦੇ ਵੀ ਆ ਜਾਂਦੇ ਨੇ ਵਿੱਚ। ਠੀਕ ਹੈ, ਅੱਗੇ, ਕਿਸ ਨੇ ਕਿਹਾ ਸੀ ਧਰਤੀ ਉੱਤੇ ਸਾਰਿਆਂ ਦੀਆਂ ਲੋੜਾਂ ਪੂਰਨ ਲਈ ਬਹੁਤ ਕੁਝ ਹੈ, ਪਰ ਲਾਲਚੀਆਂ ਦਾ ਲਾਲਚ ਪੂਰਨ ਲਈ ਕੁਝ ਵੀ ਨਹੀਂ? ਹਾਂਜੀ, ਇਹ ਜਿਹੜਾ ਵਾਕ ਹੈ ਨਾ ਪੂਰਾ, ਇਹ ਕਿਹਾ ਸੀ ਆਪਣੇ ਮਹਾਤਮਾ ਗਾਂਧੀ ਨੇ। ਠੀਕ ਹੈ, ਮਹਾਤਮਾ ਗਾਂਧੀ ਨੇ ਇਹ ਵਾਕ ਕਿਹਾ ਸੀ। ਹਾਂਜੀ, ਤੁਹਾਨੂੰ ਇਹ ਵੀ ਕਰਾ ਦਈਏ, ਹੇਠ ਲਿਖੇ ਵਾਕਾਂ ਬਾਰੇ ਇੱਕ ਸ਼ਬਦ ਲਿਖੋ। ਠੀਕ ਹੈ, ਮਿੱਟੀ, ਪਾਣੀ, ਬਨਸਪਤੀ ਅਤੇ ਖਣਿਜ ਪਦਾਰਥ ਬਾਰੇ ਕੁਦਰਤ ਦੀਆਂ ਰਹਿਮਤਾਂ, ਇਹ ਕੀ ਨੇ? ਕੁਦਰਤੀ ਸਾਧਨ ਨੇ। ਠੀਕ ਹੈ, ਇਸ ਤੋਂ ਅੱਗੇ ਨਾ ਨਵੀਆਉਣਯੋਗ ਸੋਮੇ ਇੱਕ ਕਿਸਮ ਖਣਿਜ ਅਤੇ ਖਣਿਜ ਤੇਲ। ਠੀਕ ਹੈ, ਜਿਹੜੇ ਨਹੀਂ ਆਉਂਦੇ, ਠੀਕ ਹੈ, ਜਾਂ ਨਵੀਆਉਣਯੋਗ, ਉਹ ਖਣਿਜ ਤੇਲ ਆਪਾਂ ਕਹਿ ਸਕਦੇ ਹਾਂ। ਤੀਜਾ ਕੀ ਵੱਧ ਪਾਣੀ ਸੋਖਣ ਦੀ ਸਮਰੱਥਾ ਵਾਲੀ ਮਿੱਟੀ ਦੀ ਕਿਸਮ ਹੈ? ਉਹ ਹੈ ਰੇਤਲੀ ਮਿੱਟੀ, ਜਿਹੜੀ ਕਿ ਪਾਣੀ ਵੱਧ ਸੋਖਦੀ ਆ। ਉਹ ਆਪਾਂ ਨੂੰ ਪਤਾ ਕਿ ਰੇਤਲੀ ਮਿੱਟੀ ਦਾ ਉੱਤਰ ਆਵੇਗਾ। ਠੀਕ ਹੈ, ਚੌਥਾ ਪ੍ਰਸ਼ਨ, ਮੌਨਸੂਨੀ ਜਲਵਾਯੂ ਦੀ ਖੁਰੀ ਹੋਈ ਮਿੱਟੀ ਦੀ ਕਿਸਮ ਜਲੋੜੀ ਮਿੱਟੀ। ਅੱਗੇ ਪੰਜਵਾਂ, ਭੂੰ ਖੋਰ ਰੋਕਣ ਲਈ ਲਗਾਏ ਜਾਣ ਵਾਲੇ ਜੰਗਲਾਂ ਦੀ ਕਤਾਰ ਸ਼ੈਲਟਰ ਪੱਟੀਆਂ। ਠੀਕ ਹੈ ਜੀ, ਸ਼ੈਲਟਰ ਪੱਟੀਆਂ। ਤੇ ਛੇਵਾਂ, ਇਸ ਤੋਂ ਅੱਗੇ ਛੇਵਾਂ ਆ ਗਿਆ, ਭਾਰਤ ਦੇ ਉੱਤਰ ਦੇ ਮੈਦਾਨ ਕਿਸ ਕਿਸਮ ਦੀ ਮਿੱਟੀ ਦੇ ਬਣੇ ਹਨ? ਉਹ ਨੇ ਜਲੋੜੀ ਮਿੱਟੀ ਦੇ। ਠੀਕ ਹੈ ਜੀ। ਅੱਗੇ ਇਹ ਕੁਐਸਚਨ ਆ ਗਏ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਤੀਹ ਸ਼ਬਦਾਂ ਵਿੱਚ ਦਿਓ। ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ, ਇਹ ਬਾਕੀ ਵੱਡੇ ਪ੍ਰਸ਼ਨ ਨੇ, ਇਹ ਵੀ ਬਹੁਤ ਇੰਪੋਰਟੈਂਟ ਨੇ, ਇਹਦਾ ਸਕਰੀਨਸ਼ਾਟ ਖਿੱਚ ਲਿਓ ਤੇ ਆਪਣੀ ਨੋਟਬੁੱਕ ਤੇ ਜ਼ਰੂਰ ਲਿਖ ਲਿਓ, ਇਹ ਐਗਜ਼ਾਮ 'ਚ ਬਹੁਤ ਹੀ ਇੰਪੋਰਟੈਂਟ ਨੇ। ਠੀਕ ਹੈ, ਇਹ ਕਰ ਲਓ ਤੁਸੀਂ। ਮੈਂ ਤੁਹਾਨੂੰ ਉੱਪਰਲੇ ਖਾਲੀ ਥਾਵਾਂ ਤੇ ਬਹੁ ਚੋਣਵੇਂ ਪ੍ਰਸ਼ਨ ਕਰਵਾਤੇ। ਠੀਕ ਹੈ ਜੀ, ਇਹ ਸਾਰੇ ਪ੍ਰਸ਼ਨ ਤੁਸੀਂ ਕਰਨੇ ਨੇ ਆਪਣੀ ਕਾਪੀ ਤੇ। ਠੀਕ ਹੈ, ਜੇ ਮੈਂ ਇਹਨਾਂ ਤੁਹਾਨੂੰ ਸਾਰੇ ਕਰਾਵਾਂ ਪ੍ਰਸ਼ਨ ਤਾਂ ਬਹੁਤ ਟਾਈਮ ਲੱਗ ਜਾਏਗਾ ਤੇ ਵੀਡੀਓ ਬਹੁਤ ਹੀ ਲੰਬੀ ਬਣ ਜਾਏਗੀ, ਤਾਂ ਅਸੀਂ ਤੁਹਾਨੂੰ ਐਵੇਂ ਹੀ ਸਿੱਧਾ ਪਾਠ ਕਰਾ ਰਹੇ ਹਾਂ। ਤਾਂ ਇਹ ਤੁਸੀਂ ਦੇਖਦੇ ਰਹੋ ਤੇ ਇਹਦਾ ਸਕਰੀਨਸ਼ਾਟ ਖਿੱਚ ਲਿਓ। ਹਾਂਜੀ, ਇੱਕ ਇਹ ਚਿੱਤਰ ਦਿੱਤਾ, ਇਹ ਤੁਸੀਂ ਆਪਣੇ ਅਧਿਆਪਕ ਚੋਂ ਅਧਿਆਪਕ ਨੂੰ ਪੁੱਛ ਕੇ ਬਣਾ ਸਕਦੇ ਹੋ, ਜਾਂ ਫਿਰ ਜੇ ਬਣਾ ਲਓਗੇ ਤੁਸੀਂ ਉਹ ਵੀ ਬਹੁਤ ਚੰਗਾ, ਬਣਾ ਲਿਓ। ਠੀਕ ਹੈ ਜੀ। ਹਾਂਜੀ, ਇਹ ਸੀ ਤੁਹਾਡਾ ਪਾਠ ਪਹਿਲਾ, ਤੇ ਹੋਰ ਪਾਠ ਵੀ ਤੁਹਾਨੂੰ ਇੱਥੇ ਸਮਾਜਿਕ ਵਿਗਿਆਨ ਦੇ ਤੇ ਹੋਰ ਸਬਜੈਕਟਾਂ ਦੇ ਜ਼ਰੂਰ ਕਰਾਵਾਂਗੇ। ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਕਰ ਦਿਓ ਲਾਈਕ। ਮਿਲਣ ਤੁਹਾਨੂੰ ਕੋਈ ਹੋਰ ਵੀਡੀਓ ਦੇ ਵਿੱਚ। ਧੰਨਵਾਦ।